ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਣ ਲੱਗ ਜੇ, ਇਹਦਾ ਮਤਲਬ ਉਹਦੇ ਕੰਮ ਫੇਲ ਹੈ। ਮੈਂ ਹੈਰਾਨ ਹਾਂ ਜਿਸ ਤਰੀਕੇ ਨਾਲ ਲੱਗੇ। ਮੈਂ ਇੱਥੇ ਐਸਐਸਪੀ ਰਵਜੋਤ ਕੌਰ ਗਰੇਵਾਲ ਹੈ। ਮੈਂ ਤਾਂ ਕਿਤੇ ਕਿਤੇ ਸੋਚਦਾ ਕਿ ਆਈਪੀਐਸ ਉਹ ਬਣਦਾ ਬੜਾ ਜਿਹੜਾ ਲਾਇਕ ਹੋਏ, ਪੜ੍ਹਿਆ ਲਿਖਿਆ, ਉਹਨੂੰ ਸਮਝ ਹੋਏ। ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ ਨਵੇਂ ਆਈਪੀਐਸ ਬਣੇ ਹੈ ਤੇ ਐਸਐਸਪੀ ਬਣੇ ਹੈ, ਤੇ ਐਸਐਸਪੀ ਬਣਨ ਦੀ ਇੰਨੀ ਚਾਹਤ ਹੈ ਕਿ ਮੋਹਾਲੀ ਮੈਨੂੰ ਲਾਓ ਐਸਐਸਪੀ, ਕਿ ਉਹਨਾਂ ਨੇ ਕਿਹਾ ਮੋਹਾਲੀ ਤਾਂ ਲਾਵਾਂਗੇ, ਪਹਿਲੇ ਤਰਨ ਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ। ਐਸਐਸਪੀ ਮੋਹਾਲੀ ਕਿਉਂ ਲੱਗਣਾ ਚਾਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ ਹਾਲਾਤ ਆ ਬਣ ਗਏ ਆ ਪੰਜਾਬ 'ਚ, ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ, ਉਹਨੂੰ ਪੋਸਟਾਂ ਉਸ ਹਿਸਾਬ ਨਾਲ ਮਿਲਦੀਆਂ। ਜਿਹੜਾ ਆਈਏਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ, ਉਸ ਆਈਏਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜ਼ਿਆਦਾ ਲੰਬੀ ਨੌਕਰੀ ਨਹੀਂ ਹੈ। ਆਹ ਸੋਚਦੇ ਹੈ ਕਿ ਅਸੀਂ ਆਈਪੀਐਸ ਹੈ, ਅਸੀਂ ਐਸਐਸਪੀ ਹੈ। ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ, ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਹੈ। ਅੱਜ ਦੇਖ ਲਓ ਉਹਦਾ ਕੀ ਹਾਲ ਹੈ। ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਆਖੇ ਲੱਗਣਾ। ਜੇ ਡਕੈਤਾਂ ਨਾਲ ਪੁਲਿਸ ਰਲ ਜੇ ਤੇ ਫਿਰ ਸੂਬੇ ਦਾ ਕੀ ਬਣੂਗਾ? ਆਹ ਤਾਂ ਡਕੈਤ ਹੈ, ਇਹਨਾਂ ਦਾ ਠੱਗੀ ਵੱਜ ਗਈ, ਠੱਗ ਹੈ ਸਾਰੇ। ਤੇ ਜੇ ਠੱਗਾਂ ਨਾਲ ਤੁਸੀਂ ਰਲੋਗੇ, ਤੁਹਾਡੀ ਰੈਪੂਟੇਸ਼ਨ ਇੰਨੀ ਮਾੜੀ ਹੋ ਜੂਗੀ, ਅਗਲੇ 20-25 ਸਾਲ ਆਪਣੇ ਕੈਰੀਅਰ ਦੇ ਟਪਾਉਣੇ ਬੜੇ ਔਖੇ ਹੋ ਜਾਣੇ ਆ। ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ, ਬੀਬੀ ਜੀ, ਤੁਸੀਂ, ਤੁਹਾਡੇ ਹਸਬੰਡ ਵੀ ਐਸਐਸਪੀ ਹੈ, ਤੁਹਾਡਾ ਪਰਿਵਾਰ ਪੁਲਿਸ ਹੈ, ਇਹ ਜਿਹਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ। ਆਹ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣੇ ਆ। ਜੇ ਪੁਲਿਸ ਦੇ ਹਿਸਾਬ ਨਾਲ ਇਲੈਕਸ਼ਨ ਜਿੱਤੇ ਜਾਂਦੇ, ਫਿਰ ਤਾਂ ਸਰਕਾਰਾਂ ਹਾਰਨ ਨਾ।
ਜਿੰਨਾ ਧੱਕਾ ਆਪਣੀ ਜਿਹੜੀ ਕੌਮ ਹੈ, ਖਾਲਸਾ ਕੌਮ ਹੈ ਤੇ ਖਾਸ ਕਰਕੇ ਪੰਜਾਬੀ ਹੈ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ, ਇਹਨਾਂ ਦੇ ਸਪਰਿੰਗ ਇੰਨੇ ਤਗੜੇ ਲੱਗੇ ਐ, ਓਨਾ ਹੀ ਛਾਤੀ ਤੇ ਜਾ ਕੇ ਵੱਜਦੇ ਐ। ਤੁਸੀਂ ਮਾਝੇ ਵਾਲਿਆਂ ਨੂੰ ਡਰਾਉਣਾ ਚਾਹੁੰਦੇ ਆ? ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਹੈ ਲੀਡਰਸ਼ਿਪ ਜਿਹਨੇ 10-10 ਸਾਲ ਜੇਲ੍ਹਾਂ ਕੱਟੀਆਂ। ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ। ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ। ਫਿਰ ਮੁੱਖ ਮੰਤਰੀ ਨੂੰ ਨਹੀਂ ਬਣਨ ਦਿੰਦੇ ਅਸੀਂ ਇੱਥੇ। ਜ਼ੋਰ ਲਾ ਲੈ ਜਿੰਨਾ ਮਰਜ਼ੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ। ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ। ਤੁਹਾਡੀ ਘਬਰਾਹਟ 'ਚ ਇੱਕ ਗੱਲ ਆ ਗਈ ਹੈ। ਐਸਐਸਪੀ ਮੈਡਮ, ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਨਹੀਂ ਲਿਆ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਆ ਝਾੜੂ ਵਾਲਿਆਂ ਨੂੰ ਤਾਂ ਮੂੰਹ ਨਹੀਂ ਲਾਉਣਾ ਲੋਕੀ ਲਾਉਂਦੇ ਆ, ਖਾਸ ਕਰਕੇ ਉਹ ਗੱਦਾਰ ਨੂੰ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਸਕਦਾ ਹੈ, ਉਹ ਕਿਸੇ ਦੇ ਵੀ ਪਿੱਠ ਤੇ ਛੁਰਾ ਮਾਰ ਸਕਦਾ, ਉਹਨੂੰ ਵਿਸ਼ਵਾਸ ਨਹੀਂ ਕਰਦੇ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ, ਅੱਜ ਟਾਈਮ ਸਮਾਂ ਆ ਗਿਆ, 4 ਸਾਲ ਬਰਬਾਦ ਹੋ ਗਏ, ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇਹਨਾਂ ਝਾੜੂ ਵਾਲੇ ਨੇ। ਅੱਜ ਇੰਨਾ ਵੱਡਾ ਦੁੱਖ ਦਾ ਸਮਾਂ ਹੈ ਪੰਜਾਬ ਦੇ ਉੱਤੇ, ਹੜ੍ਹਾਂ ਨਾਲ ਇੰਨਾ ਕਰੋੜਾਂ ਅਰਬਾਂ ਦੀਆਂ ਨੁਕਸਾਨ ਹੋਇਆ, ਐਡੇ ਵੱਡੇ ਠੱਗ ਆ। ਦੇਖੋ, 12,000 ਕਰੋੜ ਰੁਪਇਆ, 12,500 ਕਰੋੜ ਰੁਪਇਆ ਜਿਹੜਾ ਹੜ੍ਹ ਪੀੜਤਾਂ ਵਾਸਤੇ ਇੱਕ ਫੰਡ ਹੁੰਦਾ ਹੈ, ਡਿਜ਼ਾਸਟਰ ਰਿਲੀਫ ਫੰਡ, ਜਿੱਥੇ ਸਰਕਾਰ ਕੋਈ ਹੱਥ ਨਹੀਂ ਲਾ ਸਕਦੀ। ਦੇਖੋ, ਇੰਨੇ ਵੱਡੇ ਠੱਗ ਹੈ, ਉਹਦੇ ਚੋਂ ਵੀ ਪੈਸਾ ਕੱਢ ਲਿਆ ਇਹਨਾਂ ਨੇ ਸਾਰਾ ਹੀ। ਆ ਪੈਸਾ ਸਾਰਾ ਕਿਤੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ 'ਚ ਲਾ ਦਿੱਤਾ ਤੇ ਅੱਜ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਦੇਣ ਨੂੰ ਪੈਸਾ ਹੈ ਨਹੀਂ। ਇਹ ਜੇ ਘਟੀਆ ਪਾਰਟੀ, ਇਹ ਜੇ ਘਟੀਆ ਲੋਕ ਹੈ, ਇਹ ਜੇ ਘਟੀਆ ਚੀਫ ਮਿਨਿਸਟਰ ਤੇ ਇਹਨਾਂ ਦੇ ਮੰਤਰੀ ਹੈ, ਉਹਨਾਂ ਨੂੰ ਹਲੇ ਤੱਕ ਕੋਈ ਸ਼ਰਮ ਵੀ ਹੈ ਨਹੀਂ। ਇੰਨੇ ਢੀਠ ਬਣੇ ਪਏ ਆ, ਇੰਨੇ ਥੱਲੇ ਕੇਜਰੀਵਾਲ ਦੇ ਲੱਗੇ ਪਏ ਆ।
ਮਤਲਬ ਤਾਂ ਹੱਡੀਆਂ ਹੁੱਡੀਆਂ ਸਾਰਾ ਕੁਝ, ਰੀੜ੍ਹ ਦੀ ਹੱਡੀ ਕੋਈ ਵੀ ਹੈ ਨਹੀਂ ਇਹਨਾਂ ਕੋਲੇ। ਆਹ ਤਾਂ ਇੱਕੋ ਹੀ ਕੰਮ ਹੈ।
ਪਹਿਲੀ ਗੱਲ ਤਾਂ ਸਰਕਾਰ ਪੂਰੀ ਤਰ੍ਹਾਂ ਬੁਖਲਾਈ ਹੋਈ ਹੈ, ਜਿਹਦੇ ਕਰਕੇ ਮਨੀਸ਼ ਸਿਸੋਦੀਆ ਨੂੰ ਕਹਿਣਾ ਪਿਆ ਸਾਮ ਦਾਮ ਦੰਡ ਭੇਦ, ਝੂਠ ਸੱਚ ਧੱਕਾ ਜੋ ਮਰਜ਼ੀ। ਤੇ ਇੱਥੇ ਧੱਕਾ ਵੀ ਚੱਲ ਰਿਹਾ ਹੈਗਾ। ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੋਹਾਲੀ ਦੀ ਪ੍ਰਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦੇ ਉੱਤੇ ਝੂਠੇ ਪਰਚੇ ਕਰ ਰਹੇ ਨੇ, ਇਹਦੇ ਨਾਲ ਹੀ ਸਰਕਾਰ ਦੀ ਬੁਖਲਾਹਟ ਦਿਸਦੀ ਹੈ। ਤੇ ਦੂਜੀ ਗੱਲ ਮੈਂ ਜ਼ਰੂਰ ਕਵਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇਹ ਇਕੱਠੀਆਂ ਨੇ, ਇਹ ਇਕੱਲੇ ਅਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ। ਦਿੱਲੀ 'ਚ ਤਾਂ ਸਾਰੀ ਇਕੱਠੀਆਂ ਨੇ। ਭਾਵੇਂ ਉਪ ਰਾਸ਼ਟਰਪਤੀ ਦੀ ਚੋਣ ਹੋਈ ਤੇ ਰਾਜ ਸਭਾ ਦੇ ਜਿੰਨੇ ਆਮ ਆਦਮੀ ਦੇ ਸੀਗੇ, ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ। ਤੇ ਇੰਡੀਆ ਅਲਾਇੰਸ 'ਚ ਕਾਂਗਰਸ ਤੇ ਆਮ ਆਦਮੀ ਦਿੱਲੀ 'ਚ ਇਕੱਠੇ ਵੋਟ ਪਾਉਂਦੀ, ਸਾਰੇ ਦੇਸ਼ 'ਚ ਇਕੱਠੀ ਹੈ। ਇੱਥੇ ਕਹਿੰਦੇ ਅਸੀਂ ਅੱਡ ਆਂ। ਇਹ ਇਕੱਲੇ ਝੂਠਾਂ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ। ਕਾਂਗਰਸ 5 ਸਾਲ ਸੀਗੀ, ਗਿਣਾ ਤਾਂ ਦਵੇ ਇੱਥੇ ਇਹਨਾਂ ਨੂੰ ਸਹੂਲਤ ਕੀ ਦਿੱਤੀ ਹੈ ਤੇ ਵਿਕਾਸ ਦਾ ਕੰਮ ਕੀ ਕੀਤਾ ਹੈ। ਆਮ ਆਦਮੀ ਪਾਰਟੀ ਦੇ 4 ਸਾਲ ਪੂਰੇ ਹੋ, ਕਿਹੜੇ ਵਾਅਦੇ 'ਚ ਪੂਰੇ ਹੋ ਗਏ ਨੇ? ਇੱਕ ਇੱਕ ਬੀਬੀ ਦਾ 45,000 ਰੁਪਏ ਬਕਾਇਆ ਖੜਿਆ ਹੈ 45 ਮਹੀਨਿਆਂ ਦਾ, ਬਲਕਿ ਮੈਂ ਕਹਿੰਦੀ 50 ਤੋਂ ਵੱਧ ਹੀ ਹੋ ਗਿਆ ਹੋਊਗਾ ਹੁਣ ਤਾਂ। ਤੇ ਪਹਿਲੇ ਤਾਂ ਬੀਬੀਆਂ ਆਪਣੇ 50,000 ਮੰਗਣ, ਜਿਹੜਾ ਇਹਨਾਂ ਨੂੰ 1000 ਰੁਪਏ ਕਹਿ ਕੇ ਫਾਰਮ ਭਰਵਾਏ ਸੀਗੇ ਵੋਟਾਂ ਵੇਲੇ ਕਿ ਸਰਕਾਰ ਬਣਨ ਸਾਰ ਹੀ ਮਿਲੂਗੀ, ਤਾਂ ਜੇ ਤੁਹਾਡੇ 50,000 ਧਰਦੇ ਨਹੀਂ ਹੈਗੇ ਤੇ ਫਿਰ ਰਸਤਾ ਨਾਪਣ, ਫਿਰ ਕਾਹਦਾ ਵੋਟ ਮੰਗਣ ਵਾਸਤੇ ਆਏ ਨੇ? ਸਾਲ ਭਰ ਰਹਿ ਗਿਆ ਹੈ, ਜਦ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲ ਇਹਨਾਂ ਕੁਝ। ਬਾਈ ਇਲੈਕਸ਼ਨ ਤੁਸੀਂ ਗਿੱਦੜਬਾਹੇ ਦੀ ਦੇਖ ਲਓ, ਲੁਧਿਆਣੇ ਦੀ ਦੇਖ ਲਓ, ਜਲੰਧਰ ਦੀ ਦੇਖ ਲਓ, ਜਿੰਨੇ ਬਾਈ ਇਲੈਕਸ਼ਨ 'ਚ ਜਿੰਨਾ ਝੂਠ ਮਾਰ ਕੇ ਗਏ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ। ਇਹ ਹੁਣ ਕੀ ਕਹਾਂ, ਇਹ ਤਾਂ ਸਾਡੇ ਗੱਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ ਦੋ ਚਾਰ ਮਕਾਨ ਹੋਰ ਬਣ ਜਾਣ, ਇਸ ਆਸ 'ਚ ਉਹ ਚਲੇ ਗਏ, ਨਹੀਂ ਤਾਂ ਇਹਨਾਂ ਤੋਂ ਤਾਂ ਉਮੀਦ ਹੀ ਕੋਈ ਪੰਜਾਬ ਵਾਲੇ ਰੱਖਦੇ ਨਹੀਂ।
ਜਿੰਨੇ ਵੀ ਸਪੀਚ ਦੇ ਰਹੇ ਆ, 90% ਉਹ ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਨੇ। ਇਹ ਕੀ ਸੰਕੇਤ ਦਿੰਦਾ?
ਇਹ ਸੰਕੇਤ ਆਹੀ ਦਿੰਦਾ ਕਿ ਬੁਖਲਾਏ ਹੋਏ ਨੇ ਅਕਾਲੀ ਦਲ ਤੋਂ, ਕਿਉਂਕਿ ਅਕਾਲੀ ਦਲ ਨੇ ਜੋ ਕਿਹਾ, ਭਾਵੇਂ ਆਟਾ ਦਾਲ ਕਿਹਾ, ਭਾਵੇਂ ਪੈਨਸ਼ਨ ਕਿਹਾ, ਭਾਵੇਂ ਸ਼ਗਨ ਕਹੇ, ਭਾਵੇਂ ਕੁੜੀਆਂ ਦੇ ਸਾਈਕਲ ਕਹੇ, ਭਾਵੇਂ ਵਜ਼ੀਫੇ ਕਹੇ, ਭਾਵੇਂ ਮੋਟਰਾਂ ਦੇ ਬਿੱਲ ਮਾਫ ਕੀਤੇ, ਭਾਵੇਂ ਮੋਟਰ ਦੇ ਕਨੈਕਸ਼ਨ ਦਿੱਤੇ, ਅਮਨ ਸ਼ਾਂਤੀ, ਕਾਨੂੰਨ ਵਿਵਸਥਾ, ਬਿਜਲੀ ਦੇ ਗ੍ਰਿਡ ਦੇਖ ਲਓ, ਸੜਕਾਂ ਦੇਖ ਲਓ, ਪੁਲ ਦੇਖ ਲਓ, ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ? ਪਿੰਡ 'ਚ ਮੰਡੀਆਂ ਬਣੀਆਂ, ਸਕੂਲ ਅਪਗ੍ਰੇਡ ਹੋ, ਸਭ ਅਕਾਲੀ ਦਲ ਦੇ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਹੈਗਾ।
ਹੜ੍ਹਾਂ ਦੌਰਾਨ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਟੋਟਲੀ ਫੇਲ। ਹੜ੍ਹਾਂ ਦੇ ਪੈਸੇ ਤੱਕ ਛੱਕ ਗਏ। ਅੱਜ ਜਿਨ੍ਹਾਂ ਦਾ ਸਾਰਾ ਕੁਝ ਰੁਲ ਗਿਆ, ਉਹਨਾਂ ਦਾ ਨਾ ਮਕਾਨ ਰਿਹਾ, ਨਾ ਖੇਤ ਰਿਹਾ, ਨਾ ਆਮਦਨ ਦਾ ਕੋਈ ਜਰੀਆ ਰਿਹਾ। ਇੱਕ ਆਸ ਸੀਗੀ ਮੁਆਵਜ਼ਾ ਮਿਲੂਗਾ, ਆਪਣੇ ਸਿਰ ਪੈਰ ਫਿਰ ਖੜੇ ਹੋਵਾਂਗੇ। ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੁਝ ਛੱਡਿਆ ਹੁੰਦਾ। ਜਿੱਥੇ ਇਹਨਾਂ ਨੇ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਤਾ ਪੰਜਾਬ ਦੇ ਉੱਤੇ, 2 ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ 3-4 ਸਾਲਾਂ 'ਚ ਆਮ ਆਦਮੀ ਪਾਰਟੀ ਨੇ, ਤੇ 2 ਲੱਖ ਕਰੋੜ ਦਾ ਕਰਜ਼ਾ ਚਾੜ ਕੇ ਵਿਕਾਸ ਦੀ ਇੱਕ ਇੱਟ ਕਿਤੇ ਨਹੀਂ ਲੱਗੀ। ਸਾਡੇ ਅਸੀਂ ਜੇ ਮੈਰੀਟੋਰੀਅਸ ਸਕੂਲ ਬਣਾਉਂਦੇ ਸੀ ਪਿੰਡ ਪਿੰਡ 'ਚ, ਇਸ ਪਿੰਡ ਦਾ ਵੀ ਸਕੂਲ ਅਪਗ੍ਰੇਡ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ, ਤੇ ਇਹਨਾਂ ਨੇ ਬਣਾਈ ਹੋਈ ਸਾਡੀ ਬਿਲਡਿੰਗਾਂ ਤੇ ਜਾ ਕੇ ਸਾਡੀ ਲੈਟਰੀਨਾਂ ਦੇ ਉਹਨਾਂ ਦੇ ਨੀਂਹ ਪੱਥਰ ਰੱਖੇ। ਜੇ ਅਸੀਂ ਏਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀਜ਼, ਆਪਣੇ ਜਿਹੜੇ ਪਿੰਡਾਂ ਦੇ ਤੇ ਸ਼ਹਿਰਾਂ ਦੇ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ, ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ। ਇਹਨਾਂ ਦਾ ਤਾਂ ਕੰਮ ਹੀ ਸਾਰਾ ਫਰਾਡ ਹੈਗਾ। ਤੇ ਬਿਜਲੀ ਦੇ ਬਿੱਲ ਜੇ ਕਿਸੇ ਦੇ ਮਾਫ ਹੋ ਰਹੇ ਨੇ, ਉਹ ਸਾਡੇ ਬਿਜਲੀ ਹੋਏ ਬਣਾਏ ਹੋਏ ਗ੍ਰਿਡਾਂ ਕਰਕੇ ਹੋ ਰਹੇ ਨੇ। ਇਹਨਾਂ ਨੇ ਤੇ ਇੱਕ ਯੂਨਿਟ ਬਿਜਲੀ ਦਾ ਦਵਾ ਨਹੀਂ ਭਰਿਆ।
ਜਿਹੜਾ ਰੋਸ਼ਨ ਪੰਜਾਬ ਦੇ ਨਾਂ ਤੇ ਟ੍ਰਾਂਸਫਾਰਮਰ ਤੇ ਉਦਘਾਟਨ
ਸੋ ਇਹਨਾਂ ਨੇ ਇਹ ਬਿਲਕੁਲ ਹਰ ਪੱਖੋਂ ਇਹ ਬਿਲਕੁਲ ਫੇਲ ਹੋਏ ਨੇ, ਭਾਵੇਂ ਕਾਂਗਰਸ ਹੋਏ, ਭਾਵੇਂ ਆਮ ਆਦਮੀ। ਇਕੱਲੇ ਗੱਲਾਂ ਕਰਨ ਜੋਗੇ ਹੈਗੇ, ਜਿਹਦੇ ਕਰਕੇ ਲੋਕਾਂ ਨਾਲ ਧੱਕਾ ਕਰਕੇ, ਝੂਠੇ ਲਾਰੇ ਕਰਕੇ ਹੁਣ ਲੋਕੀ ਜਾਗ ਗਏ ਨੇ।
ਬੀਬਾ ਜੀ, ਹੁਣ ਤੱਕ ਮੰਤਰੀਆਂ ਦੀ ਜਾਂ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇਤਰਾਜ਼ਯੋਗ ਵੀਡੀਓ ਵੀ ਆ ਰਹੀ, ਹੁਣ ਖੁਦ ਸੀਐਮ ਦੇ ਸਾਹਮਣੇ ਆ ਗਈ ਵੀਡੀਓ।
ਮੈਂ ਤਾਂ ਕਹਿੰਦੀ ਐ ਸੀਐਮ ਨੂੰ, ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕਿਵੇਂ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ, ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀਗਾ, ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ ਪੂਰੇ ਇੱਕ ਮਹੀਨੇ ਵਾਸਤੇ, ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ। ਜਿਹੜਾ ਸ਼ਰਾਬ ਪੀ ਕੇ ਤਾਂ ਪਾਰਲੀਮੈਂਟ 'ਚ 11 ਵਜੇ ਬੋਲਦਾ ਸੀ, ਉਹਨੇ ਸੂਬਾ ਕੀ ਚਲਾ ਲੈਣਾ ਹੈਗਾ? ਸੋ ਉਹਦਾ ਕਿਰਦਾਰ ਕੀ ਹੈ, ਵੀਡੀਓ ਸਾਰੀਆਂ ਸਾਹਮਣੇ ਹੈ। ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਏਆਈ ਬੋਲੇ, ਜੋ ਮਰਜ਼ੀ ਬੋਲੇ, ਪਰ ਕੌਣ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ। ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸਹੁੰ ਚੱਕਣ ਸਾਰ ਹੀ ਦੂਜਾ ਵਿਆਹ ਕਰ ਲੈਂਦਾ ਹੈ, ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ ਪਿਓ ਹੋਏਗਾ। ਤਾਂ
ਬੀਬਾ ਜੀ, ਕੱਲ ਮੁੱਖ ਮੰਤਰੀ ਸਾਹਿਬ ਬਿਆਨ ਦੇ ਕੇ ਗਏ ਆ, ਕਹਿੰਦੇ ਕਿ ਟਿਕਟਾਂ ਅਕਾਲੀ ਦਲ ਦੀਆਂ ਗਈਆਂ ਵਿਕ ਰਹੀਆਂ ਜੀ, ਕਹਿੰਦੇ ਹੁਣ 25 ਬੰਦੇ ਨਹੀਂ ਹੈਗੇ, 25 ਸਾਲ ਰਾਜ ਕਰਨ ਦੀ ਗੱਲ ਕਰਦੇ ਨੇ। ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਕੱਲ, ਸੀਐਮ ਸਾਹਿਬ ਦਾ।
ਕੌਣ ਕਹਿੰਦਾ? ਮੁੱਖ ਮੰਤਰੀ ਦੀ ਗੱਲ ਹੀ ਕਿਉਂ ਕਰਦੇ? ਮੁੱਖ ਮੰਤਰੀ ਕਾਹਦਾ ਹੈਗਾ? ਇਹ ਮੁੱਖ ਮੰਤਰੀ ਦਿੱਲੀ ਨੂੰ ਵਿਕਿਆ ਹੋਇਆ ਹੈ। ਇਹਨੇ ਘੁੱਟਨੇ ਟੇਕਤੇ ਆਪਣੀ ਕੁਰਸੀ ਖਾਤਰ। ਪੰਜਾਬ ਤਾਂ ਚਲਾ ਕੇਜਰੀਵਾਲ ਤੇ ਸਿਸੋਦੀਆ ਰਿਹਾ।
ਕਹਿੰਦੇ ਜੀ ਕੋਈ ਟਿਕਟਾਂ ਨਹੀਂ ਮਿਲਦਾ ਅਕਾਲੀ ਦਲ।
ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਹੁਣ ਤੱਕ ਸਾਡਾ ਪਾਣੀ ਇਹਨੇ ਖੋਹਤਾ, ਚੱਕ ਕੇ ਉਹ ਦੇਤਾ। ਰਾਜਧਾਨੀ ਦੇ ਆਪਣਾ ਹੱਕ ਕਮਜ਼ੋਰ ਕਰ, ਬੀਬੀਐਮਬੀ ਤੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚ ਇਹ ਬੋਲਦਾ ਹੈਗਾ? ਇਹ ਤਾਂ ਕੱਲਾ।
ਇਹ ਜਿੱਦਣ ਦੀ ਨਹਿਸ਼ ਆਈ ਹੈ, ਇਹ ਭਗਵੰਤ ਮਾਨ ਦੀ ਕਦੀ ਸ਼ਕਲ ਵੇਖੀ ਹੈ? ਤੁਹਾਨੂੰ ਜਾਪਦਾ ਇੱਕ ਮੁੱਖ ਮੰਤਰੀ ਹੈ? ਬਦਕਿਸਮਤੀ ਸਾਡੀ ਵੇਖੋ ਮੇਰੇ ਵੀਰੋ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕਾਮਨਾ ਕਰਦੇ। ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਮੁੱਖ ਮੰਤਰੀ ਕੌਣ ਹੈ ਜਿਹਦੇ ਨਾਂ ਵਿੱਚ ਸਿੰਘ ਨੇ? ਆ ਕਦੀ ਤੁਸੀਂ ਵਿਚਾਰਿਆ ਨਹੀਂ ਇਹ ਗੱਲ? ਮੈਂ ਕਈ ਵਾਰ ਕਹੀ ਹੈ, ਪਹਿਲਾ ਮੁੱਖ ਮੰਤਰੀ ਜਿਹਦਾ ਨਾਂ ਭਗਵੰਤ ਸਿੰਘ ਮਾਨ ਨਹੀਂ ਹੈ, ਭਗਵੰਤ ਮਾਨ ਹੈ, ਜਿਹਦੀ ਦਸਤਾਰ ਥੱਲੇ ਕੇਸ ਹੈ। ਨਹੀਂ ਆ ਹੁਣ ਇੱਥੇ ਫਿਰਦਾ ਇਹਨਾਂ ਪਿੰਡਾਂ 'ਚ। ਮੈਂ ਕਹਿੰਦਾ ਸਾਰੀਆਂ ਵੋਟਾਂ ਇਹਨੂੰ ਪਾ ਦੇ, ਇਹਨੂੰ ਕਹੋ ਦਸਤਾਰ ਲਾਹ ਕੇ ਵਿਖਾ ਦੇ ਜੇ ਕੇਸ ਹੈ। ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਨਾਂ ਵਿੱਚ ਸਿੰਘ ਨਹੀਂ, ਮਾਂ ਦੇ ਸਿਰ ਤੇ ਹੱਥ ਰੱਖ ਕੇ ਹਜ਼ਾਰਾਂ ਦੇ ਰੈਲੀ ਦੇ ਵਿੱਚ ਝੂਠੀ ਸਹੁੰ ਖਾ ਸਕਦਾ ਕਿ ਮੈਂ ਨਸ਼ਾ ਅੱਜ ਤੋਂ ਛੱਡ ਦੇਣਾ। ਮੈਂ ਪੁੱਛਣਾ ਚਾਹੁੰਦਾ, ਪੰਜਾਬ ਨਸ਼ਾ ਮੁਕਤ ਹੋ ਸਕਦਾ ਸਰਦਾਰ, ਜਿੱਥੋਂ ਦਾ ਮੁੱਖ ਮੰਤਰੀ ਅਜੇ ਤੱਕ ਨਸ਼ਾ ਮੁਕਤ ਨਹੀਂ ਹੋ ਸਕਿਆ? ਇਹ ਸੱਤਵੀਂ ਵਾਰ ਇਹ ਮੁੱਖ ਮੰਤਰੀ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ। ਇਹਦਾ ਲਿਵਰ ਜਿਹੜਾ, ਇਹਨੂੰ ਕੀ ਕਹੀਦਾ ਪੰਜਾਬੀ? ਹਾਂਜੀ, ਮਿਹਦਾ। ਮਿਹਦਾ ਡਾਕਟਰ ਮੈਨੂੰ ਦੱਸਦਾ ਟੋਟਲੀ ਖਾਧਾ ਗਿਆ। ਨਹੀਂ, ਮੈਂ ਤੁਹਾਨੂੰ ਸੀਰੀਅਸਲੀ ਦੱਸ ਰਿਹਾ। ਜਦੋਂ ਮੋਦੀ ਨੂੰ ਮਿਲਣ ਦਾ ਟਾਈਮ ਸੀ ਔਜਲਾ ਜੀ, ਤੁਸੀਂ ਜ਼ਿਕਰ ਕੀਤਾ, ਇਹ ਤੇ ਹਸਪਤਾਲ ਤੁਰ ਗਿਆ ਜੀ। ਦੋ ਮੰਤਰੀ ਘੱਲਤੇ, ਇੱਕ ਖੁੱਡੀਆਂ ਤੇ ਇੱਕ ਮੁੰਡੀਆਂ, ਇੱਕ ਖੁੱਡੀਆਂ ਤੇ ਇੱਕ ਮੁੰਡੀਆਂ, ਉਹਦੇ ਸਾਹਮਣੇ ਪੇਸ਼ ਕਰ ਦਿੱਤੇ। ਉਹ ਹਿੰਦੀ ਬੋਲੇ, ਪੰਜਾਬੀ ਚ ਬੋਲਣ। ਗੱਡੀ ਦੀ ਅਲਾਈਨਮੈਂਟ ਹੀ ਸੈੱਟ ਨਹੀਂ ਹੋਈ। ਉਹ ਕਹਿੰਦਾ ਤੁਹਾਨੂੰ ਹਿੰਦੀ ਆਉਂਦੀ? ਉਹ ਕਹਿੰਦੇ ਨਹੀਂ ਜੀ। ਉਹ ਕਹਿੰਦਾ ਫਿਰ ਦਿੱਲੀ ਜਦੋਂ ਆਓਗੇ ਫਿਰ ਸੁਣ ਲਾਂਗੇ। ਇਹ ਇਹਨਾਂ ਦਾ ਹਾਲ ਹੈ। ਉਹਨੂੰ ਪੰਜਾਬੀ ਨਹੀਂ ਸੀ ਆਂਦੀ, ਇਹਨਾਂ ਨੂੰ ਹਿੰਦੀ ਨਹੀਂ ਸੀ ਆਂਦੀ। ਇਹ ਵਕੀਲ ਘੱਲੇ ਸੀ। ਤੁਹਾਨੂੰ ਮੈਨੂੰ ਦੱਸੋ ਸਰਦਾਰ ਸਾਹਿਬ, ਇੱਕ ਮਿੰਟ ਇੱਧਰ ਧਿਆਨ ਕਰਿਓ। ਸੁਪਰੀਮ ਕੋਰਟ 'ਚ ਬਹਿਸ ਹੁੰਦੀ ਨਾ, ਅੰਗਰੇਜ਼ੀ 'ਚ ਹੁੰਦੀ। ਸੁਪਰੀਮ ਕੋਰਟ 'ਚ ਬਹਿਸ ਕਿਸੇ ਨੂੰ ਕੋਈ ਲੋਕਲ ਲੈਂਗੁਏਜ ਕਰਦੇ ਸੁਣਿਆ ਜੀ? ਇੱਕ ਕਾਮਨ ਲੈਂਗੁਏਜ ਬਣੀ ਜਿਹਦੇ ਵਿੱਚ ਬਹਿਸ ਹੋਣੀ ਉਹਦੇ। ਕਿਉਂ ਸਰਦਾਰ ਸਾਹਿਬ? ਤੁਸੀਂ ਮੈਨੂੰ ਦੱਸੋ, ਮੰਤਰੀ ਤੁਸੀਂ ਉਹੋ ਜਿਹੇ ਘੱਲਦੇ ਹੋ ਜਿਹੜੇ ਸੰਤਰੀ ਰੱਖਣ ਦੇ ਕਾਬਿਲ ਹੈ। ਮੇਰੇ ਤੇ ਬੜੇ ਆਵਾਜ਼ਾਰ ਹੁੰਦੇ, ਕਹਿੰਦਾ ਸਾਨੂੰ ਕਹਿੰਦਾ ਮਟੀਰੀਅਲ ਕਿਹੋ ਜਿਹਾ ਆ ਗਿਆ। ਮੈਂ ਕਿਹਾ ਉੱਥੇ ਬੋਲਦੇ ਆ ਕਿ 40 ਰੁਪਏ ਮੀਟਰ ਦਾ ਵੀ ਸਰਦਾਰ ਜੀ ਕੱਪੜਾ ਹੈ ਤੇ 4000 ਦਾ ਵੀ ਮੀਟਰ ਦਾ ਕੱਪੜਾ ਹੈ, ਤੇ ਮਟੀਰੀਅਲ ਦਾ ਹੀ ਫਰਕ ਹੁੰਦਾ। ਜਿਹੜੇ ਬੰਦੇ ਪਿੰਡ ਦੇ ਸਰਪੰਚ ਨਹੀਂ ਸੀ ਬਣ ਸਕਦੇ, ਉਹਨਾਂ ਨੂੰ ਤੁਸੀਂ ਮੰਤਰੀ ਬਣਾਤਾ, ਐਮਐਲਏ ਬਣਾਤਾ, ਚੀਫ ਮਿਨਿਸਟਰ ਬਣਾਤਾ। ਆ ਮੁਹੰਮਦ ਸਦੀਕ ਜੀ ਸਾਡੇ ਨਾਲ, ਜਿਹੜੇ ਬੜੇ ਮਸ਼ਹੂਰ ਸਿੰਗਰ ਨੇ, ਰਣਜੀਤ ਕੌਰ ਤੇ ਮੁਹੰਮਦ ਸਦੀਕ ਦੀ ਬੜੀ ਮਸ਼ਹੂਰ ਜੋੜੀ ਹੁੰਦੀ ਸੀ। ਉਹਨਾਂ ਮੈਨੂੰ ਦੱਸਿਆ, ਕਹਿੰਦੇ ਬਾਜਵਾ ਸਾਹਿਬ, ਇਹਨੂੰ ਮੈਂ 600 ਰੁਪਏ ਦਿਹਾੜੀ ਤੇ ਰੱਖਿਆ ਹੁੰਦਾ। ਕਹਿੰਦੇ ਜੋ ਚਾਰ ਕੁ ਗੀਤ ਅਸੀਂ ਪੇਸ਼ ਕਰ ਲੈਣੇ ਤੇ ਜੋ ਸਾਹ ਸੂਹ ਲੈਣਾ ਹੁੰਦਾ ਸੀ, ਉਦੋਂ ਇਹਨੂੰ ਆਵਾਜ਼ ਮਾਰਦੇ, "ਆ ਜਾ ਕਾਕਾ।" ਤੇ ਉਦੋਂ ਥੋੜਾ ਮੋਟਾ ਲੋਕਾਂ ਦਾ ਮਨ ਪਰਚਾਉਣ ਵਾਸਤੇ, ਚੁਟਕਲੇ ਸੁਣਾਉਣ ਵਾਸਤੇ, ਕਹਿੰਦੇ ਇਹਨੂੰ ਰੱਖੇ, 600 ਰੁਪਈਆ ਦਿਹਾੜੀ ਦਿੰਦੇ ਸੀ। ਇਹਦੇ ਹੱਥ 'ਚ ਅਸੀਂ ਪੰਜਾਬ ਦੀ ਕਮਾਂਡ ਸਾਰੀ ਫੜਾ ਦਿੱਤੀ।